ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੀ ਅਗਵਾਈ ਹੇਠ ਭਾਰੀ ਗਿਣਤੀ ਵਿੱਚ ਕਿਸਾਨਾਂ, ਮਜ਼ਦੂਰਾਂ ਅਤੇ ਬੀਬੀਆਂ ਵੱਲੋਂ ਜੇਲ੍ਹ ਭਰੋ ਅੰਦੋਲਨ ਦੇ ਪੰਜਵੇਂ ਦਿਨ ਵੀ ਕੈਪਟਨ ਸਰਕਾਰ ਦੀ ਬੇਰੁਖੀ ਅਤੇ ਕਿਸਾਨ ਵਿਰੋਧੀ ਵਤੀਰੇ ਨੂੰ ਦੇਖਦਿਆਂ ਪਿੰਡ ਦੇਵੀਦਾਸਪੁਰ ਜੰਡਿਆਲਾ ਗੁਰੂ ਨਜ਼ਦੀਕ ਮੁੱਖ ਰੇਲ ਮਾਰਗ ਦਿੱਲੀ ਅੰਮ੍ਰਿਤਸਰ ਨੂੰ ਅਣਮਿੱਥੇ ਸਮੇਂ ਲਈ ਲਾਇਆ ਧਰਨਾ ਨਿਰੰਤਰ ਜਾਰੀ ਹੈ ਅਤੇ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਨੇ ਐਲਾਨ ਕੀਤਾ ਹੈ ਕਿ ਜਿੰਨਾ ਚਿਰ ਤੱਕ ਕਿਸਾਨਾਂ ਤੇ ਮਜ਼ਦੂਰਾਂ ਦੇ ਮਸਲਿਆਂ ਦਾ ਹੱਲ ਨਹੀਂ ਹੁੰਦਾ, ਉਨਾ ਚਿਰ ਤੱਕ ਇਹ ਮੋਰਚਾ ਰੇਲ ਮਾਰਗ ਤੇ ਹੀ ਚਲਾਇਆ ਜਾਵੇਗਾ।
ਪਾਰਟੀ ਵੱਲੋਂ ਆਪਣੀਆਂ ਮੰਗਾਂ ਦੇ ਹੱਕ ਵਿੱਚ ਵਿੱਢੇ ਗਏ ਅੰਦੋਲਨ, ਜਿਸ ਨੂੰ ਕਿ ਜੇਲ੍ਹ ਭਰੋ ਅੰਦੋਲਨ ਦਾ ਨਾਂ ਦਿੱਤਾ ਗਿਆ। ਤੁਸੀਂ ਵੇਖ ਰਹੇ ਹੋ ਹਜ਼ਾਰਾਂ ਦੀ ਗਿਣਤੀ ਵਿੱਚ ਕਿਸਾਨ ਰੇਲਵੇ ਟਰੈਕ ਜੰਡਿਆਲਾ ਗੁਰੂ ਨਜ਼ਦੀਕ ਪਿੰਡ ਦੇਵੀਦਾਸਪੁਰਾ ਵਿਖੇ ਕੱਲ੍ਹ ਤੋਂ ਬੈਠੇ ਹੋਏ ਨੇ। ਪਹਿਲਾਂ ਇਹਨਾਂ ਦਾ ਇਹ ਧਰਨਾ ਤਰਨਤਾਰਨ ਜ਼ਿਲ੍ਹੇ ਵਿੱਚ ਚੱਲ ਰਿਹਾ ਸੀ, ਪਰ ਕੱਲ੍ਹ ਤੋਂ ਇਹਨਾਂ ਨੇ ਰੇਲਵੇ ਟਰੈਕ, ਜੋ ਕਿ Delhi Amritsar national highway railway track ਹੈ, ਉਹਦੇ ਉੱਤੇ ਇਹਨਾਂ ਵੱਲੋਂ ਜਾਮ ਲਾਇਆ ਆ। ਕਿਸਾਨ ਆਪਣੀਆਂ ਮੰਗਾਂ ਤੇ ਪੂਰੀ ਤਰ੍ਹਾਂ ਅੜੇ ਹੋਏ ਨੇ। ਆਓ ਤੁਹਾਨੂੰ ਅੱਜ ਵਿਖਾਉਂਦੇ ਹਾਂ ਧਰਨੇ ਵਾਲੀ ਜਗ੍ਹਾ ਦੇ ਚਾਰ ਚੁਫੇਰੇ ਕਿਵੇਂ ਕਿਸਾਨ, ਪੁਲਿਸ ਪ੍ਰਸ਼ਾਸਨ, ਕਿਵੇਂ ਜਿਹੜਾ ਸਾਰਾ ਪ੍ਰਬੰਧ ਪੁਖਤਾ ਕੀਤੇ ਗਏ ਨੇ। ਹੁਣ ਰੇਲਵੇ ਟਰੈਕ ਵੱਲ ਝਾਤੀ ਮਾਰਦੇ ਆ, ਇਸ ਪਾਸੇ ਵੀ ਕਿਸਾਨ ਬੈਠੇ ਨੇ, ਪਰਲੇ ਪਾਸੇ ਵੀ ਇਹਨਾਂ ਦੇ ਸਾਰੀਆਂ ਗੱਡੀਆਂ ਲੱਗੀਆਂ ਹੋਈਆਂ ਨੇ। ਪੁਲਿਸ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਨੇ। ਉਹਨਾਂ ਕਿਸਾਨ ਆਗੂ ਸਰਵਣ ਸਿੰਘ ਜੀ ਪੰਧੇਰ ਨਾਲ।
ਹਾਂਜੀ, ਮੈਂ ਸਰਵਣ ਸਿੰਘ ਪੰਧੇਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਜਨਰਲ ਸਕੱਤਰ ਬੋਲਦਾ ਜੀ। ਸਾਡੀਆਂ ਜਿਹੜਾ ਦੂਜਾ ਦਿਨ ਹੋ ਗਿਆ ਰੇਲ ਟਰੈਕ ਅਸੀਂ ਜਾਮ ਕੀਤਾ ਅੰਮ੍ਰਿਤਸਰ ਦਿੱਲੀ, ਉਹਦੇ ਵਿੱਚ ਹੈ ਵੀ ਡਾਕਟਰ ਸਵਾਮੀਨਾਥਨ ਕਮਿਸ਼ਨ ਦੀ ਜਿਹੜੀ ਰਿਪੋਰਟ ਆ ਉਹ ਲਾਗੂ ਕੀਤੀ ਜਾਵੇ ਤੇ ਉਹ ਡਾਕਟਰ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਦੇ ਅਨੁਸਾਰ ਸਾਨੂੰ ਫਸਲਾਂ ਦੇ ਭਾਅ ਦਿੱਤੇ ਜਾਣ, ਕਿਉਂਕਿ ਕਿਸਾਨਾਂ ਨੂੰ ਫਸਲਾਂ ਦੇ ਭਾਅ ਲਾਗਤ ਖਰਚਿਆਂ ਅਨੁਸਾਰ ਨਹੀਂ ਮਿਲੇ, ਇਸ ਕਰਕੇ ਕਿਸਾਨਾਂ ਸਿਰ ਕਰਜ਼ਾ ਖਤਮ ਹੋ ਗਿਆ ਤੇ ਉਹਨਾਂ ਦਾ ਸਮੁੱਚਾ ਜਿਹੜਾ ਕਰਜ਼ਾ ਵਾ ਉਹ ਖਤਮ ਕੀਤਾ ਜਾਵੇ। ਦੂਸਰੇ ਦਿਨ ਵੀ ਕੋਈ ਫਸਲਾਂ ਦੇ ਭਾਵਾਂ ਤੇ ਕਰਜ਼ਾ ਮਾਫੀ ਤੇ ਸਰਕਾਰ ਵੱਲੋਂ ਕੋਈ ਸਾਨੂੰ ਕੋਈ ਠੋਸ ਹੁੰਗਾਰਾ ਨਹੀਂ ਮਿਲ ਰਿਹਾ। ਸੋ ਇਸ ਕਰਕੇ ਅਸੀਂ ਰੇਲ ਟਰੈਕ ਜਾਮ ਕਰਨ ਲਈ ਮਜਬੂਰ ਆ। ਸੋ ਜਦੋਂ ਅਸੀਂ ਵੀ ਆਸ ਰੱਖਦੇ ਵੀ ਅਸੀਂ ਰੇਲ ਟਰੈਕ ਜਾਮ ਕਰਨ ਦਾ ਕੋਈ ਸਾਡੀ ਜਥੇਬੰਦੀ ਅਣਖ ਦਾ ਸਵਾਲ ਨਹੀਂਗਾ, ਮਜਬੂਰੀ 'ਚ ਰੇਲ ਟਰੈਕ ਜਾਮ ਕੀਤਾ ਗਿਆ। ਸਰਕਾਰ ਸਾਡੀਆਂ ਮੰਗਾਂ ਮੰਨ ਲਵੇ, ਅਸੀਂ ਉਸੇ ਵੇਲੇ ਰੇਲ ਟਰੈਕ ਜਾਮ ਛੱਡਣ ਨੂੰ ਤਿਆਰ ਆ।
ਕਿਸਾਨਾਂ ਸੰਬੰਧੀ ਕੋਈ ਤੁਹਾਡੀ ਗੱਲਬਾਤ ਪ੍ਰਸ਼ਾਸਨ ਨਾਲ ਚੱਲ ਰਹੀ ਹੈ?
ਗੱਲਬਾਤ ਤੇ ਕਾਫੀ ਦੌਰ ਹੋਏ ਆ, ਜਿਵੇਂ ਡੀਸੀ ਤਰਨਤਾਰਨ ਆਏ ਸੀਗੇ, ਅੰਮ੍ਰਿਤਸਰ ਐਸਐਸਪੀ ਸਾਹਿਬ ਆਏ ਸੀਗੇ, ਹੁਣ ਵੀ ਐਸਪੀਡੀ ਤੇ ਐਸਡੀਐਮ ਲਗਾਤਾਰ ਲੱਗੇ ਹੋਏ ਆ, ਪਰ ਗੱਲਬਾਤ ਚੋਂ ਕੋਈ ਨਿਕਲ ਕੇ ਨਹੀਂ ਆ ਰਿਹਾ। ਵੱਡਾ ਅੜਿੱਕਾ ਇਹ ਆ ਵੀ ਜਿਹੜੀਆਂ ਸਾਡੀਆਂ ਪਹਿਲੋਂ ਮੰਨ ਲਈਆਂ ਮੰਗਾਂ, ਸੀਐਮ ਸਾਹਿਬ ਨਾਲ ਮੀਟਿੰਗ ਦੋ ਵਾਰੀ, ਉਹਨਾਂ ਨੇ ਉਹ ਗੱਲਾਂ ਮੰਨ ਲਈਆਂ, ਪਰ ਉਹਨਾਂ ਦਾ ਹੱਲ ਅਜੇ ਤੱਕ ਨਹੀਂ ਕੀਤਾ ਜਾ ਰਿਹਾ। ਸਾਨੂੰ ਕਹਿੰਦੇ ਸੀਐਮ ਸਾਹਿਬ ਨਾਲ ਮੀਟਿੰਗ ਕਰ ਲਓ, ਅਸੀਂ ਕਿਹਾ ਅਸੀਂ ਮੀਟਿੰਗ ਕਰਨ ਨੂੰ ਤਿਆਰ ਹਾਂ, ਪਰ ਪਹਿਲੀਆਂ ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਉਹਨਾਂ ਨੂੰ ਲਾਗੂ ਕਰ ਦਿਓ, ਫਿਰ ਅਗਲੀ ਮੀਟਿੰਗ ਜਾਵਾਂਗੇ, ਉੱਦਾਂ ਮੀਟਿੰਗ ਜਾਣ ਦਾ ਕੋਈ ਫਾਇਦਾ ਨਹੀਂ ਹੈ।
ਜਿਹੜੇ ਕਿਸਾਨਾਂ ਦੀਆਂ ਮੰਨੀਆਂ ਹੋਈਆਂ ਮੰਗਾਂ ਅਗਰ ਉਹ ਕਰਨ ਦੇ 'ਚ ਦੇਰੀ ਕਰਦੇ ਆ ਤਾਂ ਅਗਲਾ ਸਟੈਪ ਕੀ ਹੋਊਗਾ?
ਬਸ ਜੀ, ਜਿੰਨੀ ਦੇਰੀ ਕਰਨਗੇ, ਸਟੈਪ ਤਾਂ ਇਹੀ ਆ ਵੀ ਰੇਲ ਟਰੈਕ ਜਿਹੜਾ ਵਾ ਉਹ ਲਗਾਤਾਰ ਜਾਮ ਰਹੂਗਾ ਜਿੰਨਾ ਚਿਰ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਦਾ ਕੋਈ ਠੋਸ ਹੱਲ ਨਹੀਂ ਕਰਦੇ।